ਮੈਡਮ ਜੀ, ਆਪ ਪਲੀਜ਼ ਆਪਣਾ ਰਿਵਿਊ ਦਿਓ।
लव you नहीं, आपको आपको कैसा लग रहा है? आपको कैसा फील हो रहा है? आपने अच्छा ही बोलना है, पर आपको चाय पियाई, जलेबी खवाई।
हमने सुनाया नहीं।
ਪਰ ਗਿਣਾਉਣਾ ਨਹੀਂ।
हम गिना नहीं रहे, लेकिन फिर भी आप बताओ, आपको कैसा लगा?
Acting guys, acting acting.
ਬੋਲੇ ਸੋ ਨਿਹਾਲ।
Sat Sri ਅਕਾਲ।
ਓਏ ਪ੍ਰਸ਼ਾਦ ਵੰਡੀ ਦਾ ਹੁੰਦਾ, ਓਏ ਚੱਕੀ ਦਾ।
ਮੰਗਣ ਨੂੰ ਨਹੀਂ ਕਿਹਾ, ਵੰਡਣ ਨੂੰ ਕਿਹਾ।
ਚੱਲ ਫਿਰ ਅਸੀਂ ਉਧਰ ਤੁਰ ਗਏ, ਸਾਡਾ ਸੀਨ ਚਕਾਈਏ। ਚੱਲ ਆਇਆ ਬਾਬੇ, ਇਧਰੋਂ ਕਿਵੇਂ ਆਉਣਾ ਦੱਸੋ ਹੁਣ। ਮੁਰਗਾ ਲੈ ਮਾਮਾ, ਇੱਕ ਮਿੰਟ, ਬੱਕਰਾ ਬੰਦ।
ਰਹਿਣ ਦੇ, ਬਾਅਦ ਚ ਦਿਖਾਵਾਂ ਬੱਕਰਾ।
ਆਵੇਂ ਕੂਲ ਆਪਣਾ ਭਾਜੀ।
ਚਿਆਂ ਦੇ ਚਿਕਨ ਤਿਆਰ ਹੋ ਗਿਆ ਮੇਰੇ ਵੀਰੋ।
ਤਿਆਰ ਪਾਣੀ ਆ ਕੱਲਾ, ਝੂਠ ਜਾਂਦਾ ਉਹੀ।
ਤੇਰੇ ਨਾਲ ਸਾਰੀ ਡਿਸਕਸ ਹੋਈ ਸੀ ਮੇਰੀ ਗੱਲ।
ਸੋਨੂ ਉਹ ਲੈ ਬਸ ਠੀਕ ਆ, ਠੀਕ ਆ, ਸਮਝ ਗਿਆ ਮੈਂ ਤੇਰੇ ਹਾਲਾਤ ਤੇਰੇ।
ਵੀ ਹਲਦੀ ਨਹੀਂ ਖਾਣੀ।
ਇਹਨੇ ਰੋਟੀ ਜ਼ਿਆਦਾ ਖਾ ਲਈ ਯਾਰ।
ਹਾਜ਼ਮ ਨਹੀਂ ਕਰਨੀ।
ਤੇਰੀ ਭੈਣ ਨੂੰ ਪਰੌਂਠੇ।
ਸੱਚੀ ਖਵਾ ਲੈ ਇਹਨਾਂ ਨੂੰ।
ਨੂਣ ਮਿਰਚ।
ਨੂਣ ਮਿਰਚ ਵਾਲੇ ਦਿਮਾਗ ਨੂੰ ਚੜ ਗਏ, ਦਿਮਾਗ ਨੂੰ ਚੜ ਗਏ।
ਉਹ ਜ਼ਿਆਦਾ
ਦੋ ਬੰਦੇ ਨਾਲ।
ਬੱਕਰਾ ਤਿੰਨ ਤਾਂ ਓਏ।
ਐਸਾ ਲੱਗਾ ਭਾਜੀ, ਜੇ ਸੈਟਅਪ ਸਹੀ ਲੱਗਦਾ ਫੇਰ ਦੇਖੋ, ਨਹੀਂ ਤਾਂ ਆਪਾਂ ਚੱਕ ਕੇ ਇੱਥੇ ਵੀ ਲਾ ਲਾ ਸਕਦੇ ਹਾਂ। ਐ ਨਾ ਹੋਵੇ ਤੁਹਾਨੂੰ ਐ ਲੱਗੇ ਕਿ ਉਧਰੋਂ ਐ। ਹਾਂਜੀ ਜੀ।
ਲਾਈਟ ਵੱਜ ਰਹੀ ਹੈ ਫੇਸ ਤੇ ਤੁਹਾਡੇ?
ਨਹੀਂ, ਆ ਹੁਣ ਵੱਜਦੀ।
ਜਿੰਨਾ ਮਰਜ਼ੀ ਮਾਰ ਲੈ ਤਾਂ ਬੇੜਾ ਕਰ।
ਨਾ ਨਾ, ਖੁੱਲਣ ਦੇ ਯਾਰ।
ਓਏ ਐ ਨਹੀਂ ਟੁੱਟ ਜੂ।
ਟੁੱਟ ਜਾਣਾ ਵਾ।
ਮੰਨੀ ਜਾਂਦੀ ਆ। ਉਹ ਦੰਦ ਨਾ ਪੜਦੇ ਤਾਂ ਪੜਦੇ ਭੈਣ।
ਪੱਟ ਗਿਆ, ਪੱਟ ਗਿਆ, ਪੱਟ ਗਿਆ, ਪੱਟ ਗਿਆ। ਲਿਆ ਹੁਣ ਪੈ ਜਾਣਾ।
ਆ ਦੇਖ ਲਓ ਭਾਈ, ਦਾਰੂ ਨਕਲੀ ਆ ਸਾਰਾ। ਉਹ ਵੀਰੇ ਵੀ ਦਿਖਾ ਦੇ ਸਾਰੇ, ਉਹ ਨਕਲੀ ਆ, ਸਾਡੇ ਬੰਦੇ ਵੀ ਨਕਲੀ ਆ ਭੈਣ ਤੋਂ ਦੋ ਚਾਰ।
ਲੈ ਬਣ ਗਿਆ।
ਓਏ ਹੋਏ, ਬਜਟ ਦਿਖਾ ਭੈਣ ਚ। ਆਹ ਵੀਰੇ ਇਹਨੂੰ ਐ ਕਮਾਈ, ਆਹ ਦੇਖ, ਚਿੱਟਾ ਕੱਢਣ ਵਾਲੇ ਲਿਆਂਦੇ ਹੋਏ ਨੇ ਆ। ਗੋਪੀ ਹੋਣਾ ਭੈਣ ਚੋ, ਇਹਦੀ ਲੋੜ ਆ, ਇਹਨੇ ਕੰਮ ਨਹੀਂ ਕਰਨਾ।
ਇਹਨੂੰ ਲੋੜ ਆ ਵੀਰੇ, ਇਹਨੂੰ ਲੋੜ ਆ।
ਇਹਨੂੰ ਨਹੀਂ ਲੋੜ, ਮੁੰਡਾ ਐ ਮੁੰਡਾ ਸੋਹਣਾ।
ਛੱਡ ਕੇ ਤੁਸੀਂ ਸਾਰੇ ਦੇਖ ਲਓ ਆਪਦਾ। ਅਸੀਂ ਤਿੰਨੇ ਤਾਂ ਚਲੋ ਆਲਰੇਡੀ ਆ ਜਾਂਗੇ, ਵਾਹਿਗੁਰੂ ਦੀ ਕਿਰਪਾ। ਤੁਸੀਂ ਆਪਦਾ ਦੇਖੋ।
ਬਜਟ ਬਹੁਤ ਹਾਈ ਆ।
ਇਹ ਤਾਂ ਦੇਖਣੀ ਆ ਪਹਿਲੇ ਵੀਡੀਓ।
ਆਹ ਦੇਖੋ ਸਾਡਾ ਕਿੱਡਾ ਲੈਵਲ ਆ ਸਾਲਿਆ, ਗਿੰਬਲ ਮੰਨਦੇ ਹੋ?
ਐਦਾਂ ਨਹੀਂ ਕੱਚੇ।
ਐ ਲੱਖ ਰੁਪਇਆ ਲਾਉਣਾ ਵੀਡੀਓ ਤੇ।
ਘੜੀਆਂ ਵੀ ਬੂਝਾਂ ਮੇਲੇ ਵਾਲੀਆਂ।
ਲੱਖ ਰੁਪਇਆ ਲਾਉਣਾ ਸਾਰੇ ਜਿੰਨੇ ਵੀ ਆ ਪਾਓ ਪੰਜ ਪੰਜ ਸੌ।
ਅਰੇ ਆ ਸਕਰੀਨਸ਼ਾਟ ਦਿੰਨੇ, ਬਾਰਕੋਡ, ਉਹ ਬਾਰਕੋਡ ਦੇ ਦਈਏ।
ਕਮੈਂਟ ਓਏ, ਕਮੈਂਟ ਕਰ।
ਉਹ ਦੇ ਦਈਏ ਬਾਰਕੋਡ।
ਕਮੈਂਟ ਕਰਨ ਨੂੰ ਰਹਿੰਦੇ।
ਓ ਯਾਰ ਦੇਖੋ ਬਾਈ, ਕਮੈਂਟ ਛੱਡੋ, ਲਾਈਕ ਵੀ ਛੱਡੋ, ਸ਼ੇਅਰ ਵੀ ਨਾ ਕਰਿਓ।
ਪੈਸੇ ਪਾ ਦੋ ਪੰਜ ਪੰਜ।
ਚਾਰਜਰ ਤਾਂ ਹੈਗਾ।
ਨਹੀਂ ਨਹੀਂ, ਪੰਜ ਪੰਜ ਸੌ ਭਾਵੇਂ ਚਾਰ ਸੌ ਪਾਉਣਾ ਹੋਵੇ ਅਗਲੇ ਤੂੰ ਐਵੇਂ ਪੰਜ ਸੌ ਜਿੰਨਾ ਮਰਜ਼ੀ ਪਾ ਦੋ।
ਜਿਵੇਂ ਤੁਸੀਂ ਕਰਨਾ ਬਾਈ ਜੀ। ਉਹ ਨਹੀਂ
ਪੰਜ ਸੌ ਸਹੀ ਆ।
ਨਹੀਂ ਯਾਰ ਫਿਰ
ਨਾ ਵੀਰੇ, ਪੈਸੇ ਨਾ ਦਿਓ ਸਾਨੂੰ।
ਇੱਧਰ ਕਰ। ਨਹੀਂ, ਕੋਈ ਨਹੀਂ, ਉਹ ਛੱਡੋ ਵੀਰੇ, ਹੋਰ ਛੱਡੋ।
ਤੁਹਾਡੇ ਪੈਸੇ ਆ ਫੇਰ
ਵੀਹ ਦੀ ਪਾਓ, ਤੀਹ ਦੀ ਪਾਓ, ਇਹਦਾ ਮੂੰਹ ਸਾਫ਼ ਕਰਾਉਣਾ, ਲੇਜ਼ਰ ਕਰਾਉਣਾ ਯਾਰ।
ਮਿਹਨਤ ਵਾਲੀ ਗੱਲ ਆ।
ਪਹਿਲਾਂ ਮੈਂ ਕੋਈ ਚਾਈ ਦੀ ਗੱਲ ਕਰ ਲੱਗਾ ਕੋਲੇ।
ਪੂਰਾ ਪੂਰਾ ਇੱਕ ਮਹੀਨਾ ਬਰਫ਼ ਚ ਰਿਹਾ, ਇੱਕ ਮਹੀਨਾ ਬਰਫ਼
ਤਾਂ ਵੀ ਅਸਰ ਨਹੀਂ ਪਿਆ, ਬਰਫ਼ ਕਾਲੀ ਕਰ।
ਉਹ ਨਹੀਂ ਯਾਰ, ਆਹ ਗੱਲਾਂ ਥੋੜੀ ਤੁਸੀਂ ਬਲੌਗਰ ਕਾਹਦੇ ਆ? ਮੈਂ ਮੈਂ ਦਿਖਾਓ ਯਾਰ, ਇੰਨੀ ਮਿਹਨਤ ਕਰਨੀ ਪੈਂਦੀ ਤੇ ਲੋਕ ਕਹਿ ਦਿੰਦੇ ਗਾਣਾ ਨਹੀਂ ਸਹੀ, ਆਈ ਨਹੀਂ ਸਹੀ।
ਵੀਰੇ ਕੋਲ ਹੀ ਆ।
ਆ ਵੇ ਲੈ ਅੱਜ ਓਏ ਪਾਲਾ ਭੈਣ ਦੇ ਨੇ ਇੱਥੇ ਬੀਚ ਤੇ।
ਆ ਤੁਸੀਂ ਲੋ ਲੋਰ ਆ ਗਈ ਪਹਿਲਾਂ।
ਆ ਦੇਖੀ।
ਔਰ ਆ ਕੀ ਪਾਲਾ ਯਾਰ।
ਲੋਰ ਆ ਗਈ।
ਓਏ।
ਉਹ ਲਾਓ।
ਆ ਯਾਰ, ਲਾ ਯਾਰ, ਯਾਰ ਹੋ ਗਿਆ ਬੱਗੇ।
ਕਿਵੇਂ ਵੀਰੇ?
ਯਾਰ ਹੋ ਗਿਆ ਮੈਂ ਫੋਰਚੂਨਰ ਤੇ ਆਇਆ ਸੀ, ਫੋਰਚੂਨਰ ਤੇ ਫੋਰਚੂਨਰ ਲੈ ਲਈ ਮੈਂ।
ਗਾਇਸ, ਤੁਸੀਂ ਤਾਂ ਕਦੇ ਦੇਖੀ ਨਹੀਂ ਫੋਰਚੂਨਰ ਨਾ।
ਉਹ ਤਾਂ ਦਿਖਾ ਦੇ ਆ, ਇਹ ਜੀ ਹੁੰਦੀ।
ਆ ਖੁਦਾ ਹੁੰਦੀ।
ਆ ਰੱਖਿਆ ਸੀ ਟੀ-ਸ਼ਰਟ ਮਤਲਬ ਸਾਫ਼ ਕਰਨ ਨੂੰ।
ਆ ਸਾਫ਼ ਕਰਨ ਲਈ।
ਬਾਅਦ ਚ ਮੂੰਹ ਵੀ ਸਾਫ਼ ਕਰਨ ਹੁੰਦੇ ਉਹ।
ਇਹ Vlog ਵਧੀਆ ਲੱਗੇ ਤਾਂ ਮਿੱਤਰੋ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।
ਉਹਦੇ ਜਵਾਕ ਜਵਾਕ ਦੇ ਬਹੁਤ ਜ਼ੋਰ ਨਾਲ ਮਾਰੀ।
Acting guys, acting, acting.
ਤੂੰ ਪਤਾ ਕੀ ਕਰ, ਤੂੰ ਇੱਥੇ ਜਾ ਕੇ ਖੜ ਜਾ, ਠੀਕ ਆ?
ਕਿਸੇ ਨੇ ਕੁਝ ਨਹੀਂ ਦੇਖਿਆ
ਐਂ ਲੱਗੇ ਵੀ ਮੋਬਾਈਲ 'ਚ ਵੀਡੀਓ ਬਣਾਉਂਦੇ। ਮੇਰੇ ਤੇ ਨਾ ਫੋਕਸ ਕਰ, ਮੁੜ ਕੇ ਤੁਹਾਡੇ Vlog ਚੱਲਣ ਲੱਗ ਗਏ ਨੇ, ਫਿਰ ਤੁਸੀਂ ਮੁੜ ਕੇ ਮੈਨੂੰ ਭਾਲਣਾ ਵਾ।
ਤੁਹਾਨੂੰ ਕਿਉਂ ਬਾਹਰ ਕੱਢਦਾ? ਵੈਸੇ ਗਲਤ ਨਾ ਸਮਝਿਓ ਵੀਰੇ।
ਪ੍ਰੋਡਿਊਸਰ ਥੋੜੀ ਵਿੱਚ ਆਉਂਦੇ ਹੁੰਦੇ ਆ, ਪ੍ਰੋਡਿਊਸਰ ਸਿਰਫ ਪੈਸਾ ਲਾਉਂਦੇ ਹੁੰਦੇ ਆ। ਹਾਂ ਆ ਤੇਰੇ ਆ ਤੇਰੇ ਪਤਾ ਕਿਹੜੇ ਹਰਕਤਾਂ ਤੇਰੀਆਂ, ਇਹ ਦੂਜੀਆਂ ਹਰਕਤਾਂ।
ਆ ਆਹ ਦਾ ਆਹ ਦਾ ਬਾਹਲੀ ਫੀਲ ਹੈਗਾ ਆ।
दो शब्द बोलो इधर, मैडम नाम नहीं पता बस। गुप्त नाम, गुप्त। कैसे लगा आपको शूट पे आके, आपको क्या लग रहा है?
कैसा
आपको आपको कैसा लग रहा है? आपको कैसा फील हो रहा है? आपने अच्छा ही बोलना है पर।
ਬੋਲੋ ਕੁਛ।
आप बोलो, आपको भगवान ने बहुत अच्छी जीभ दी है बोलने के लिए। आपको चाय पियाई, जलेबी खवाई।
हमने सुनाया नहीं।
ਪਰ ਗਿਣਾਉਣਾ ਨਹੀਂ।
हम गिना नहीं रहे, लेकिन फिर भी आप बताओ आपको कैसा लगा?
रिव्यू दो आप, बढ़िया ही देना है पर।
ਸਾਰੇ ਵੀਰੇ, ਜੇ ਹਿਸਾਬ ਨਾਲ ਹਿੰਦੀ ਬੋਲਦੇ, ਮੇਰੇ ਹਿਸਾਬ ਨਾਲ ਮੈਨੂੰ ਹਿੰਦੀ ਬੋਲਣ ਲਾ
ये मेरा फर्स्ट शूट था तो ਇਹਦਾ ਜਿਹੜਾ ਰਿਵਿਊ था ਉਹ ਮਤਲਬ ਠੀਕ ਹੈ, ਬਹੁਤ ਵਧੀਆ ਹੈ, ਬਹੁਤ ਵਧੀਆ ਐਕਸਪੀਰੀਅੰਸ ਰਿਹਾ ਮੇਰਾ। ਓਕੇ, ਖਾਸ ਕਰ ਆਪਣੇ ਜਿਨ੍ਹਾਂ ਨਾਲ ਮੇਰਾ ਸ਼ੂਟ ਥਾ ਉਹਨਾਂ ਨਾਲ ਬੈਸਟ ਹੈ ਤੇ ਆਪਣੇ ਡਾਇਰੈਕਟਰ ਜੀ
ਕਲਾਸ ਲੱਗੀ ਆ ਵੀਰੇ।
ਬੈਸਟ ਹੈ।
ਕਲਾਸ ਲੱਗੀ ਆ ਜੀ।
आपको pb ten team के साथ काम करने में कैसा बढ़िया लगा?
वो बताओ आपको।
बताओ आप, आपको बढ़िया लगा?
हाँ, वैसे टीम मेंबर
आपने बढ़िया ही बोलना है।
मैडम जी, आप प्लीज अपना रिव्यू।
लव you नहीं, रिव्यू।
रिव्यू।
आपको हमें इतनी लेट चाय मिला के क्या मिला?
बताइए आप।
आप क्या भैंस पहले चो के फिर चाय बनाते हो?
ਅੰਦਰ ਟੈਲੈਂਟ ਹੈ, ਬਹੁਤ ਹੀ ਅੱਛਾ ਆਰਟਿਸਟ ਹੈ ਬਾਈ, ਬਹੁਤ ਅੱਗੇ ਜਾਊਗਾ, ਦੁਆ ਕਰਦੇ ਆ।
ਬਸ ਕਰੋ, ਮੈਨੂੰ ਆਪਣੇ ਆਪ ਹੀ ਸ਼ਰਮ ਆਈ ਜਾਂਦੀ ਹੈ। ਚਲੋ ਦੂਜੇ ਲੋਟ ਹੋ ਜੀ।
ਹਾਂ।
ਬਾਹਰ ਲੁੱਚ ਲੁੱਚ ਵੱਲ ਹੋ ਜੀ।
ਤੇ
ਲਓ ਜੀ ਮੇਰਾ ਪੇਪਰ, ਸਾਡਾ ਆ ਰਿਹਾ ਗਾਣਾ, ਸਾਰੇ ਨੇ ਭਾਈ ਬਣ ਕੇ ਯਾਰ ਦੇਖ ਮਿਹਨਤ ਤਰਲਾ ਕਰਦੇ ਆ ਇੱਕ
ਬਾਈ ਯਾਰ ਕਰੋ ਬਾਈ ਸ਼ੇਅਰ, ਤੁਹਾਡੇ ਸਿਰ ਤੇ ਆ ਭਰਾਵਾ ਅਸੀਂ, ਠੀਕ ਆ?
ਗਾਣਾ ਸ਼ੇਅਰ ਕਰ ਦਿਓ ਸਾਰੇ ਜਣੇ।
ਕਮੈਂਟ ਕਮੂੰਟ ਵਾਲੀ ਨੇਰੀ ਬੰਦ, ਭਾਵੇਂ ਗੰਦੇ ਹੀ ਕਰੀ ਚੱਲਿਓ।
ਜਿਵੇਂ ਮਰਜ਼ੀ ਕਰ ਲਈ ਚਲੋ ਯਾਰ।
ਭਾਵੇਂ ਗਾਲਾਂ ਹੀ ਕੱਢੀ ਆ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਆਪਾਂ ਬਾਈ ਜੀ ਖੱਪਾ ਖਾਨਾ ਹੀ ਪਾਇਆ ਵਾ ਤੇ ਰਿਕੁਐਸਟ ਸਾਡੀ ਤੇ ਜ਼ਰੂਰ ਗਾਣਾ ਸ਼ੇਅਰ ਕਰੋ।
ਉਹ ਉਹ ਬੰਦੇ ਨੂੰ ਪੁੱਛਣਾ ਵੀ ਚਾਹ ਸਾਨੂੰ ਅੱਧਾ ਘੰਟਾ ਲੇਟ ਦਿੱਤੀ ਉਹਨਾਂ ਨੇ।
ਆ ਮਿੱਠੇ ਜਿਹੇ ਨੇ ਤੁਹਾਡੇ, ਆ ਮਿੱਠਾ ਆ ਇਹਨੂੰ ਇਹ ਠੋਕ ਦੇਣਾ।
ਹਾਂ, ਤੇ ਬਸ ਤੁਸੀਂ ਦੱਸੋ ਜੱਗਾ।
ਨਾ ਬੰਦਾ ਗੁੱਡ।
ਹਮੇਸ਼ਾ ਵਧੀਆ ਹੁੰਦਾ।
ਨਹੀਂ ਨਹੀਂ, ਕੋਈ
ਹਨਾ ਭਰਾ, ਸਾਰੇ ਵਧੀਆ ਤੁਸੀਂ ਯਾਰ, ਉਹ ਤਾਂ ਮਜ਼ਾਕ ਕਰਦੇ ਮਜ਼ਾਕ ਲਈ ਚੰਗਾ ਨਾ ਨਾ ਵੀ ਲਿਆ ਕਰ।
ਹੁਣ ਅਸੀਂ ਇੱਥੇ ਅੱਜ ਅਸੀਂ ਗਾਣੇ ਦਾ ਸ਼ੂਟ ਕਰਨ ਆਏ ਬਾਈ ਦੇ ਇੱਥੇ, ਵੀਰੇ ਦੇ ਮਿਹਨਤਾਂ ਮੁੰਨਤਾਂ ਕਰੀ ਇਹਨਾਂ ਨੇ ਸਾਰਿਆਂ ਨੇ ਕਿ ਬਈ ਕਰ ਲਈਆਂ ਤਾਂ ਥੱਲੇ ਸਾਰਾ ਪਹਿਲਾਂ ਕਰਾਤਾ।
ਆ gift gift
Shoot first shoot. Thank you bro. ਭਾਜੀ ਉਹਨਾਂ ਨੇ ਤੋੜ ਨਾ ਦੇਈਂ ਕਿਤੇ ਤਾਂ ਗੱਡੀ ਖੜਾ ਕੇ ਜਾਣੀ ਪੈਣੀ।
ਐਪਰੀਸ਼ੀਏਟ ਕਰਦਾ ਆਪਾਂ ਨੂੰ। Thank you sir, ਚਾਹ ਬਹੁਤ ਗਿਫਟ ਆ ਬ్రో। ਐਂਡ ਪਲੀਜ਼ ਜਿਹੜੇ ਸਪੋਰਟਿੰਗ ਰੋਲ ਵਾਲੇ ਨੇ ਨਾ, ਉਹ ਸਾਰੇ ਪਲੀਜ਼ ਬਾਹਰ ਹੋ ਜਾਓ।
ਬਾਹਰ ਵੇ।
ਇਹ ਕੱਟ ਕਰ ਦੇ, ਇਹ ਕੱਟ ਕਰ ਦੇ ਬ్రో ਪਹਿਲਾਂ ਵਿੱਚੋਂ, ਇਹ ਕੱਟ ਕਰ ਦੇ ਪਹਿਲਾਂ ਵਿੱਚੋਂ।
ਜ਼ੂਮ ਕਰਦੀ ਹੁਣ ਕਰੀ।
ਡਰਟੀ ਪੀਪਲ, ਬਕਵਾਸ ਬੰਦੇ।
ਬਕਵਾਸ ਨਾ ਕਿਉਂ ਜੀ, ਛੱਡ ਤਾਂ ਦੇ ਮੈਨੂੰ ਪੁੱਛ ਕੇ।
ਹੈਲੋ।
ਗੁਰੂ ਜੀ ਆ ਗਿਆ।
ये बढ़िया था भाई।
ਜੀ ਸਾਡਾ ਵਲੌਗ ਹੁੰਦਾ ਇੱਥੇ ਖਤਮ ਤੇ ਸਾਡਾ ਚੈਨਲ, ਸਾਡਾ ਗਾਣਾ ਵਾ ਖੱਪ ਖਾਨਾ ਖੱਪ ਖਾਨਾ ਪਾਈ ਰੱਖਦੇ, ਇਹ ਥੋੜੇ ਟਾਈਮ ਤੱਕ ਆ ਜਾਣਾ ਵਾ। ਅਸੀਂ ਜ਼ਰੂਰ ਇੰਸਟਾਗ੍ਰਾਮ ਤੇ ਵੀ ਦਵਾਂਗੇ ਤੇ YouTube ਤੇ ਵਲੌਗ ਬਣਾ ਕੇ ਤੇ ਬਾਈ ਬਣ ਕੇ ਸਾਰੇ ਸਪੋਰਟ ਕਰਿਓ ਤੇ ਆਪਣਾ ਵਲੌਗ ਇੱਥੇ ਤੱਕ ਖਤਮ।
ਸਾਰੇ digital platform ਤੇ ਆਊਗਾ।
ਚੈਨਲ ਨੂੰ ਕਰਨਾ ਸਬਸਕ੍ਰਾਈਬ, ਕਿਉਂਕਿ ਅਗਲੇ ਗਾਣਾ ਦਾ ਵਲੌਗ ਵੀ ਇੱਥੇ ਆ ਆ ਰਿਹਾ ਵਾ। ਅਸੀਂ ਚੱਲੇ ਵੀ ਆ ਬਾਹਰ ਮਲੇਸ਼ੀਆ ਮਲੇਸ਼ੀਆ you know ਤੇ ਯੂਕੇ ਦੇ ਪਲਾਨ ਆ ਸਾਡਾ।
ਮੇਰਾ ਡੈਡ foreigner।
ਮੇਰੇ ਫੋਰਨ ਨੇ।
ਯੂਕੇ ਦਾ ਸਰਪ੍ਰਾਈਜ਼ ਪਲਾਨ ਆ, ਦੱਸਣਾ ਨਹੀਂ।
ਤੇ ਆਪਾਂ ਮਿਲਦੇ ਹਾਂ ਅਗਲੇ ਬਲੌਗ ਦੇ ਵਿੱਚ। ਤੁਸੀਂ ਉਦੋਂ ਤੱਕ ਸਾਰੇ ਇਹਨਾਂ ਸਿਲੰਡਰ ਕਰ ਦਿਓ, ਸਬਸਕ੍ਰਾਈਬ ਕਰ ਦਿਓ।
ਯੇ।